ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਇੱਕ ਨਵੀਂ ਕਹਾਣੀ। ਕਈ ਸਾਲਾਂ ਤੋਂ ਅਮਰੀਕਾ ਵਿੱਚ ਰਹਿ ਰਿਹਾ ਕਰੋੜਪਤੀ ਬੰਦਾ, ਜਿਸ ਕੋਲ ਇੰਨਾ ਜ਼ਿਆਦਾ ਪੈਸਾ ਹੁੰਦਾ ਹੈ ਕਿ ਉਹ ਆਪਣੀ ਜ਼ਿੰਦਗੀ ਬਹੁਤ ਵਧੀਆ ਬਤੀਤ ਕਰ ਰਿਹਾ ਹੁੰਦਾ ਹੈ। ਜਲੰਧਰ ਸ਼ਹਿਰ ਦੇ ਵੱਡੇ ਰੋਡ ਦੇ ਉੱਤੇ ਉਸਦਾ ਆਪਣਾ ਇੱਕ ਰੈਸਟੋਰੈਂਟ ਹੁੰਦਾ ਹੈ। ਰੈਸਟੋਰੈਂਟ ਨੂੰ ਉਸਦਾ ਖਾਸ ਰਿਸ਼ਤੇਦਾਰ ਚਲਾ ਰਿਹਾ ਹੁੰਦਾ ਹੈ। ਉਹ ਬੰਦਾ ਜਦੋਂ ਕਿਸੇ ਨੂੰ ਬਿਨਾਂ ਕੁਝ ਦੱਸੇ ਆਪਣੀ ਘਰਵਾਲੀ ਨੂੰ ਸਰਪ੍ਰਾਈਜ਼ ਦੇਣ ਰੈਸਟੋਰੈਂਟ ਤੇ ਆਉਂਦਾ ਤੇ ਉੱਥੇ ਆ ਕੇ ਜੋ ਨਜ਼ਾਰਾ ਦੇਖਦਾ, ਉਹ ਵੇਖ ਕੇ ਉਸ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ। ਉਸ ਨੂੰ ਸਮਝ ਨਹੀਂ ਆਉਂਦਾ ਉਹ ਕੀ ਕਰੇ ਤੇ ਕੀ ਨਾ ਕਰੇ। ਆਖਿਰ ਉਸ ਦੀਆਂ ਉੱਚੀ ਉੱਚੀ ਧਾਹਾਂ ਨਿਕਲ ਜਾਂਦੀਆਂ ਨੇ। ਉਸ ਦੀਆਂ ਧਾਹਾਂ ਸੁਣ ਕੇ ਜਿੰਨੇ ਵੀ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਹੁੰਦੇ ਨੇ, ਉਹ ਸਾਰੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ। ਫਿਰ ਜੋ ਸੱਚਾਈ ਸਾਰਿਆਂ ਦੇ ਸਾਹਮਣੇ ਆਉਂਦੀ ਹੈ, ਉਹ ਸੱਚਾਈ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ। ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਦੋਸਤੋ, ਇੱਦਾਂ ਦਾ ਕੀ ਹੋਇਆ ਸੀ ਰੈਸਟੋਰੈਂਟ ਦੇ ਵਿੱਚ, ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਬਲਦੇਵ ਸਿੰਘ ਕੋਲ 30 ਕਿੱਲੇ ਜ਼ਮੀਨ ਹੁੰਦੀ ਹੈ। ਬਲਦੇਵ ਸਿੰਘ ਦੀ ਘਰਵਾਲੀ ਮਨਜੀਤ ਕੌਰ ਬਹੁਤ ਹੀ ਸਿਆਣੀ ਕੁੜੀ ਹੁੰਦੀ ਹੈ। ਉਸਨੇ ਆਪਣੇ ਘਰ ਨੂੰ ਬੜੀ ਮਿਹਨਤ ਦੇ ਨਾਲ ਜੋੜ ਕੇ ਰੱਖਿਆ ਹੁੰਦਾ ਹੈ। ਬਲਦੇਵ ਕੋਲ ਜੋ ਕੁਝ ਵੀ ਹੁੰਦਾ ਹੈ, ਉਹ ਸਭ ਕੁਝ ਮਨਜੀਤ ਕੌਰ ਕਰਕੇ ਹੀ ਹੁੰਦਾ ਹੈ, ਕਿਉਂਕਿ ਬਲਦੇਵ ਸਿੰਘ ਕਮਾਉਂਦਾ ਸੀ ਤੇ ਮਨਜੀਤ ਘਰ ਸੰਭਾਲਦੀ ਸੀ। ਜੇਕਰ ਔਰਤ ਪੈਸਾ ਨਾ ਸਾਂਭੇ, ਚਾਹੇ ਉਹ ਕਰੋੜਾਂ ਹੋਣ, ਤਾਂ ਉਹ ਘਰ ਬਰਬਾਦ ਹੋ ਜਾਂਦੇ ਨੇ। ਪਰ ਜੇਕਰ ਔਰਤਾਂ ਪੈਸਾ ਪੈਸਾ ਕਰਕੇ ਸਾਂਭਣ ਲੱਗ ਜਾਵੇ ਤਾਂ ਉਹ ਪਤਾ ਹੀ ਨਹੀਂ ਕਿੰਨਾ ਕੁ ਪੈਸਾ ਜੋੜ ਸਕਦੀ ਹੈ। ਮਨਜੀਤ ਕੌਰ ਨੇ ਕਦੇ ਵੀ ਫਜ਼ੂਲ ਖਰਚੀ ਨਹੀਂ ਕੀਤੀ ਸੀ। ਉਸਦੇ ਹਾਣ ਪ੍ਰਵਾਣ ਦੀਆਂ ਆਂਢਣਾਂ ਗੁਆਂਢਣਾਂ ਬਹੁਤ ਮਹਿੰਗੇ ਮਹਿੰਗੇ ਸੂਟ ਇਕੱਠੇ ਹੀ ਬਣਾ ਲੈਂਦੀਆਂ ਸੀ, ਪਰ ਮਨਜੀਤ ਕੌਰ ਓਨੇ ਹੀ ਕੱਪੜੇ ਖਰੀਦਦੀ ਸੀ ਜਿੰਨੇ ਕੁ ਉਸਨੂੰ ਚਾਹੀਦੇ ਹੁੰਦੇ ਸੀ। ਉਸਨੇ ਕਦੇ ਵੀ ਫਾਲਤੂ ਕੱਪੜਾ ਨਹੀਂ ਖਰੀਦਿਆ ਸੀ ਤੇ ਨਾ ਹੀ ਉਸਨੇ ਕਦੇ ਜ਼ਿਆਦਾ ਮਹਿੰਗਾ ਸੂਟ ਖਰੀਦਿਆ ਸੀ। ਮਨਜੀਤ ਕੌਰ ਕਹਿ ਦਿੰਦੀ ਕਿ ਉਹੋ ਜਿਹਾ ਹੀ ਸੂਟ ਖਰੀਦੋ ਜਿਹੜਾ ਬਾਅਦ ਵਿੱਚ ਆਪਾਂ ਘਰੇ ਵੀ ਪਾ ਸਕੀਏ। ਹੁਣ ਤਾਂ 10-11 ਹਜ਼ਾਰ ਦੇ ਲੋਕ ਸੂਟ ਖਰੀਦ ਲੈਂਦੇ ਨੇ, ਇੱਕ ਦੋ ਵਾਰ ਬਸ ਵਿਆਹ ਪਾਰਟੀਆਂ ਵਿੱਚ ਪਾਉਂਦੇ ਨੇ ਤੇ ਬਾਅਦ ਦੇ ਵਿੱਚ ਉਹ ਬੇਕਾਰ ਹੋ ਜਾਂਦੇ ਨੇ। ਬਾਅਦ ਦੇ ਵਿੱਚ ਉਹਨਾਂ ਨੂੰ ਪਾਇਆ ਨਹੀਂ ਜਾਂਦਾ। ਇੰਨੇ ਪੈਸੇ ਐਵੇਂ ਹੀ ਬੇਕਾਰ ਜਾਂਦੇ ਨੇ। ਇਸ ਕਰਕੇ ਮਨਜੀਤ ਕੌਰ ਜ਼ਿਆਦਾ ਮਹਿੰਗੇ ਕੱਪੜੇ ਨਹੀਂ ਖਰੀਦਦੀ ਸੀ। ਉਹ ਕਹਿ ਦਿੰਦੀ, ਕਿਉਂ ਫਾਲਤੂ ਵਿੱਚ ਇੰਨਾ ਖਰਚਾ ਕੀਤਾ ਜਾਵੇ। ਮਨਜੀਤ ਕੌਰ ਨੇ ਕਦੇ ਵੀ ਵਿਆਹ ਪਾਰਟੀ ਲਈ 1000 ਤੋਂ ਉੱਪਰ ਦਾ ਕਦੇ ਵੀ ਸੂਟ ਨਹੀਂ ਖਰੀਦਿਆ ਸੀ। ਘਰੇ ਪਾਉਣ ਵਾਸਤੇ ਉਹ 400 ਦਾ ਸੂਟ ਮਸਾਂ ਹੀ ਖਰੀਦਦੀ ਸੀ। ਜ਼ਿਆਦਾ ਪੈਸੇ ਕੱਪੜਿਆਂ 'ਤੇ ਖਰਚ ਕਰਨੇ ਉਸਨੂੰ ਚੰਗੇ ਨਹੀਂ ਲੱਗਦੇ ਸੀ। ਮਨਜੀਤ ਕੌਰ ਦਾ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਰਾਜਵੀਰ। ਰਾਜਵੀਰ ਨੂੰ ਬਚਪਨ ਤੋਂ ਹੀ ਸ਼ੌਕ ਸੀ ਅਮਰੀਕਾ ਜਾਣ ਦਾ। ਬਲਦੇਵ ਸਿੰਘ ਉਸਨੂੰ ਬੜਾ ਸਮਝਾਉਂਦਾ ਤੇ ਬੜਾ ਹੀ ਕਹਿੰਦਾ ਕਿ ਓ ਕਮਲਿਆ, ਇੱਧਰ ਮੌਜਾਂ ਕਰਦਾ ਏਂ, ਤੇਰੇ ਕੋਲ ਵਧੀਆ ਜ਼ਮੀਨ ਹੈ, ਵਧੀਆ ਘਰ ਹੈ, ਤੂੰ ਕੀ ਲੈਣਾ ਅਮਰੀਕਾ ਜਾ ਕੇ। ਪਰ ਰਾਜਵੀਰ ਦੀ ਇੱਕ ਹੀ ਰੱਟ ਸੀ, ਜਾਣਾ ਤਾਂ ਅਮਰੀਕਾ ਹੀ ਜਾਣਾ, ਬੱਸ ਉਹੀ ਰੱਟ ਉਹ ਦਿਨ ਰਾਤ ਰੱਟਦਾ ਰਹਿੰਦਾ ਸੀ। ਰਾਜਵੀਰ ਜਦੋਂ 21 ਕੁ ਸਾਲਾਂ ਦਾ ਹੋ ਗਿਆ ਤਾਂ ਉਹ ਅਮਰੀਕਾ ਚਲਾ ਗਿਆ। ਉੱਥੇ ਜਾ ਕੇ ਉਸਨੇ ਚੰਗੀ ਪੜ੍ਹਾਈ ਕੀਤੀ ਤੇ ਅਮਰੀਕਾ ਦੇ ਵਿੱਚ ਉਸਨੂੰ ਵਧੀਆ ਨੌਕਰੀ ਵੀ ਮਿਲ ਗਈ ਸੀ। ਰਾਜਵੀਰ ਉੱਧਰ ਅਮਰੀਕਾ ਦੇ ਵਿੱਚ ਵਧੀਆ ਕਮਾਉਣ ਲੱਗਿਆ ਸੀ। ਤੇ ਉੱਧਰ ਹੀ ਉਹ ਇੱਕ ਪੀਆਰ ਕੁੜੀ ਦੇ ਨਾਲ ਵਿਆਹ ਕਰਵਾ ਲੈਂਦਾ ਹੈ। ਉਹ ਕੁੜੀ ਵਧੀਆ ਨੌਕਰੀ ਕਰਦੀ ਹੁੰਦੀ ਹੈ ਤੇ ਦੋਵੇਂ ਉੱਧਰ ਵਧੀਆ ਤੇ ਖੁਸ਼ੀ-ਖੁਸ਼ੀ ਰਹਿੰਦੇ ਨੇ। ਫਿਰ ਰਾਜਵੀਰ ਦੇ ਘਰ ਇੱਕ ਪੁੱਤਰ ਹੁੰਦਾ ਹੈ। ਉਹ ਆਪਣੇ ਪੁੱਤਰ ਨੂੰ ਲੈ ਕੇ ਇੰਡੀਆ ਆਉਂਦਾ ਹੈ। ਤੇ ਰਾਜਵੀਰ ਦੀ ਕਾਫੀ ਸਮੇਂ ਤੋਂ ਇਹੀ ਸੋਚ ਸੀ ਕਿ ਮੇਰਾ ਜਲੰਧਰ ਦੇ ਨੇੜੇ ਹਾਈਵੇ 'ਤੇ ਇੱਕ ਰੈਸਟੋਰੈਂਟ ਹੋਵੇ। ਉਸਦਾ ਇਹ ਸੁਪਨਾ ਹੁੰਦਾ ਤੇ ਉਹ ਆਪਣੇ ਸੁਪਨੇ ਨੂੰ ਹਰ ਹਾਲਤ ਵਿੱਚ ਪੂਰਾ ਕਰਨਾ ਚਾਹੁੰਦਾ ਹੈ। ਤਾਂ ਫਿਰ ਉਹ ਜਲੰਧਰ ਦੇ ਹਾਈਵੇ ਦੇ ਨੇੜੇ ਆਪਣਾ ਇੱਕ ਰੈਸਟੋਰੈਂਟ ਬਣਾਉਂਦਾ ਹੈ, ਜਿਸ ਵਿੱਚ ਕਾਫੀ ਸਾਰੇ ਲੋਕ ਕੰਮ ਕਰਦੇ ਹਨ। ਰਾਜਵੀਰ ਦੇ ਪਾਪਾ ਹੁਣ ਬਿਮਾਰ ਰਹਿਣ ਲੱਗ ਪਏ ਸੀ। ਇਸੇ ਲਈ ਰਾਜਵੀਰ ਆਪਣੇ ਰਿਸ਼ਤੇਦਾਰ, ਆਪਣੀ ਮਾਸੀ ਦੇ ਮੁੰਡੇ ਨੂੰ ਕਹਿ ਦਿੰਦਾ ਹੈ ਕਿ ਇਸ ਰੈਸਟੋਰੈਂਟ ਦੀ ਦੇਖ-ਰੇਖ ਹੁਣ ਤੂੰ ਹੀ ਕਰਨੀ ਹੈ, ਤੇ ਰਾਜਵੀਰ ਵਾਪਸ ਅਮਰੀਕਾ ਚਲਾ ਜਾਂਦਾ ਹੈ। ਫਿਰ 8 ਮਹੀਨਿਆਂ ਬਾਅਦ ਰਾਜਵੀਰ ਨੂੰ ਇੱਕ ਫੋਨ ਆ ਜਾਂਦਾ ਹੈ ਕਿ ਉਸਦੇ ਪਾਪਾ ਦੀ ਮੌਤ ਹੋ ਗਈ। ਇਹ ਗੱਲ ਸੁਣ ਕੇ ਰਾਜਵੀਰ, ਉਸਦੀ ਪਤਨੀ ਤੇ ਉਹਨਾਂ ਦਾ ਬੇਟਾ ਵਾਪਸ ਇੰਡੀਆ ਆਉਂਦੇ ਨੇ। ਜਦੋਂ ਤੱਕ ਰਾਜਵੀਰ ਵਰਗੇ ਪਹੁੰਚਦੇ ਨੇ, ਉਦੋਂ ਤੱਕ ਤਾਂ ਉਹਨਾਂ ਦੇ ਪਾਪਾ ਦਾ ਸੰਸਕਾਰ ਹੋ ਚੁੱਕਿਆ ਹੁੰਦਾ ਹੈ। ਰਾਜਵੀਰ ਦੇ ਪਾਪਾ ਦਾ ਭੋਗ ਪੈ ਰਿਹਾ ਸੀ ਤੇ ਉਹ ਭੋਗ 'ਤੇ ਹੀ ਪਹੁੰਚਦੇ ਹਨ। 10 ਦਿਨ ਉਹ ਆਪਣੇ ਪਿੰਡ ਰਹਿੰਦੇ ਹਨ। ਫਿਰ ਰਾਜਵੀਰ ਆਪਣੀ ਮਾਂ ਨੂੰ ਬਹੁਤ ਕਹਿੰਦਾ ਕਿ ਮਾਂ, ਤੁਸੀਂ ਸਾਡੇ ਨਾਲ ਚੱਲੋ, ਪਰ ਉਸਦੀ ਮਾਂ ਅਮਰੀਕਾ ਜਾਣ ਦਾ ਨਾਮ ਨਹੀਂ ਲੈਂਦੀ। ਇਸ ਵਾਰ ਰਾਜਵੀਰ ਦੀ ਘਰਵਾਲੀ ਦੇ ਮਨ ਵਿੱਚ ਪਤਾ ਨਹੀਂ ਕੀ ਆਉਂਦਾ, ਉਹ ਕਹਿੰਦੀ ਹੈ ਕਿ ਮੈਂ ਮਾਂ ਦੇ ਕੋਲ ਰਹਾਂਗੀ। ਇਹ ਸੁਣ ਕੇ ਰਾਜਵੀਰ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਸਨੇ ਤਾਂ ਇਹ ਕਦੇ ਵੀ ਉਮੀਦ ਨਹੀਂ ਕੀਤੀ ਸੀ ਕਿ ਉਸਦੀ ਘਰਵਾਲੀ ਉਸਨੂੰ ਇਸ ਤਰ੍ਹਾਂ ਆਖੇਗੀ, ਕਿਉਂਕਿ
ਜਦੋਂ ਪਹਿਲਾਂ ਵੀ ਉਹ ਕਈ ਵਾਰ ਇੰਡੀਆ ਆਇਆ ਸੀ ਤਾਂ ਉਸਦੀ ਘਰਵਾਲੀ ਆਖਦੀ ਸੀ ਕਿ ਮੈਨੂੰ ਇੱਥੋਂ ਦਾ ਪਾਣੀ ਰਾਸ ਨਹੀਂ ਆਉਂਦਾ, ਇੱਧਰ ਗਰਮੀ ਬਹੁਤ ਹੈ, ਮੈਨੂੰ ਇੱਧਰ ਰਹਿਣਾ ਬਹੁਤ ਔਖਾ ਲੱਗਦਾ। ਪਰ ਇਸ ਵਾਰ ਉਸਦੀ ਘਰਵਾਲੀ ਦੇ ਮਨ ਵਿੱਚ ਪਤਾ ਨਹੀਂ
ਕੀ ਆਇਆ। ਉਹ ਕਹਿੰਦੀ, ਮੈਂ ਇੱਧਰ ਇੰਡੀਆ ਹੀ ਰਹਾਂਗੀ, ਮੈਂ ਆਪਣੀ ਸੱਸ ਦੇ ਨਾਲ ਰਹਾਂਗੀ। ਤਾਂ ਫਿਰ ਰਾਜਵੀਰ ਇਕੱਲਾ ਹੀ ਵਾਪਸ ਅਮਰੀਕਾ ਚਲਾ ਜਾਂਦਾ। ਰਾਜਵੀਰ ਅਮਰੀਕਾ ਵਿੱਚੋਂ ਫੋਨ ਕਰਦਾ ਰਹਿੰਦਾ ਸੀ। ਰਾਜਵੀਰ ਦੀ ਘਰਵਾਲੀ ਇੱਕ ਦਿਨ ਕਹਿਣ ਲੱਗੀ, ਤੁਸੀਂ ਆਪਣੀ ਮਾਸੀ ਦੇ ਮੁੰਡੇ ਦੇ ਹੱਥਾਂ ਵਿੱਚ ਸਭ ਕੁਝ ਦੇ ਰੱਖਿਆ, ਮੈਂ ਚਾਹੁੰਦੀ ਹਾਂ ਕਿ ਰੈਸਟੋਰੈਂਟ ਮੈਂ ਚਲਾਵਾਂ। ਰਾਜਵੀਰ ਕਹਿਣ ਲੱਗਿਆ, ਕਮਾਲ ਕਰਦੀ ਏਂ ਤੂੰ, 2-4 ਮਹੀਨਿਆਂ ਬਾਅਦ ਇੱਧਰ ਅਮਰੀਕਾ ਆ ਜਾਵੇਂਗੀ, ਫਿਰ ਰੈਸਟੋਰੈਂਟ ਨੂੰ ਕੌਣ ਚਲਾਵੇਗਾ? ਪਰ ਰਾਜਵੀਰ ਦੀ ਘਰਵਾਲੀ ਆਖਦੀ ਹੈ, ਮੇਰਾ ਜੇਕਰ ਇੱਧਰ ਵਧੀਆ ਮਨ ਲੱਗ ਗਿਆ ਤਾਂ ਮੈਂ ਅਮਰੀਕਾ ਨਹੀਂ ਆਵਾਂਗੀ, ਤੁਸੀਂ ਵਾਪਸ ਇੱਧਰ ਆ ਜਾਵੋਗੇ। ਉਹ ਰਾਜਵੀਰ ਨੂੰ ਦਬਾਅ ਪਾਉਣ ਲੱਗ ਗਈ ਸੀ ਕਿ ਆਪਾਂ ਇੱਧਰ ਹੀ ਰਹਾਂਗੇ। ਤਾਂ ਫਿਰ ਰਾਜਵੀਰ ਕਹਿੰਦਾ, ਕੋਈ ਗੱਲ ਨਹੀਂ, 2-4 ਮਹੀਨੇ ਹੋਰ ਰਹਿ ਕੇ ਦੇਖ ਲੈ, ਜੇ ਤੇਰਾ ਦਿਲ ਲੱਗਦਾ, ਨਹੀਂ ਤਾਂ ਫਿਰ ਬਾਅਦ ਦੇ ਵਿੱਚ ਦੇਖੀ ਜਾਊਗੀ, ਸੋਚੀ ਜਾਊਗੀ। ਹੁਣ ਉਸਦੀ ਮਾਸੀ ਦੇ ਮੁੰਡੇ ਹੱਥੋਂ ਉਸਦੀ ਘਰਵਾਲੀ ਨੇ ਸਾਰੀਆਂ ਜ਼ਿੰਮੇਵਾਰੀਆਂ ਲੈ ਲਈਆਂ ਸੀ। ਰੈਸਟੋਰੈਂਟ ਨੂੰ ਉਹ ਆਪ ਚਲਾਉਣ ਲੱਗ ਪਈ ਸੀ। ਉਸਦੀ ਮਾਸੀ ਦਾ ਮੁੰਡਾ ਵੀ ਰਾਜਵੀਰ ਨਾਲ ਨਾਰਾਜ਼ ਹੋ ਗਿਆ ਸੀ। ਮੈਂ ਅਜਿਹਾ ਕੀ ਗਲਤ ਕਰ ਦਿੱਤਾ ਜੋ ਮੇਰੇ ਨਾਲ ਇਹ ਸਭ ਕੁਝ ਕੀਤਾ ਗਿਆ। ਇਸੇ ਨਾਰਾਜ਼ਗੀ ਕਰਕੇ ਉਸਨੇ ਵਾਪਸ ਫਿਰ ਰੈਸਟੋਰੈਂਟ ਦੇ ਵਿੱਚ ਪੈਰ ਨਹੀਂ ਰੱਖਿਆ ਸੀ। ਰਾਜਵੀਰ ਕਈ ਵਾਰ ਆਪਣੀ ਘਰਵਾਲੀ ਨੂੰ ਫੋਨ ਕਰਦਾ ਕਿ ਮੇਰੀ ਮਾਂ ਨਾਲ ਗੱਲ ਕਰਵਾ ਦੇ, ਪਰ ਉਹ ਅੱਗੋਂ ਕਹਿ ਦਿੰਦੀ ਸੀ ਕਿ ਮੰਮੀ ਜੀ ਹਜੇ ਸੁੱਤੇ ਪਏ ਨੇ। ਕਦੇ ਕਹਿ ਦਿੰਦੀ ਸੀ ਮੰਮੀ ਜੀ ਸੈਰ ਕਰਨ ਗਏ ਹਨ ਤੇ ਕਦੇ ਕਹਿ ਦਿੰਦੀ ਮੰਮੀ ਜੀ ਕਿਸੇ ਨਾਲ ਫੋਨ 'ਤੇ ਗੱਲ ਕਰ ਰਹੇ ਹਨ, ਇਸ ਲਈ ਮੈਂ ਬਾਅਦ ਦੇ ਵਿੱਚ ਗੱਲ ਕਰਵਾ ਦੇਵਾਂਗੀ। ਪਰ 2-4 ਮਹੀਨਿਆਂ ਦੇ ਵਿੱਚ ਕਦੇ ਵੀ ਰਾਜਵੀਰ ਦੀ ਘਰਵਾਲੀ ਨੇ ਰਾਜਵੀਰ ਦੀ ਮਾਂ ਨਾਲ ਗੱਲ ਨਹੀਂ ਕਰਵਾਈ ਸੀ। ਹਰ ਵਾਰ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦੀ ਸੀ। ਆਪਦੀ ਸੱਸ ਦੇ ਹੱਥ ਵਿੱਚ ਉਸਨੇ ਰਾਜਵੀਰ ਦਾ ਫੋਨ ਕਦੇ ਨਹੀਂ ਫੜਾਇਆ ਸੀ। ਰਾਜਵੀਰ ਨਾਲ ਇਸ ਤਰ੍ਹਾਂ ਗੱਲ ਕਰਦੀ ਸੀ ਕਿ ਰਾਜਵੀਰ ਨੂੰ ਕਦੇ ਸ਼ੱਕ ਹੀ ਨਹੀਂ ਹੋਇਆ ਕਿ ਮਾਂ ਨਾਲ ਜਾਣ-ਬੁੱਝ ਕੇ ਗੱਲ ਨਹੀਂ ਕਰਵਾਉਂਦੀ। ਪਰ ਰਾਜਵੀਰ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਸੀ ਕਿ ਉਸਦੀ ਘਰਵਾਲੀ ਉਸਦੀ ਮਾਂ ਕੋਲ ਰਹਿੰਦੀ ਹੈ ਤੇ ਉਸਦੀ ਦੇਖਭਾਲ ਕਰਦੀ ਹੈ। ਉਸਨੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਬਾਹਰ ਦੀ ਜੰਮੀ-ਪਲੀ ਉਹਨਾਂ ਲਈ ਇੰਨਾ ਜ਼ਿਆਦਾ ਕਰੇਗੀ। ਪਰ ਰਾਜਵੀਰ ਨੂੰ ਕੀ ਪਤਾ ਸੀ ਆਖਿਰ ਸੱਚਾਈ ਕੀ ਹੈ। ਇੱਕ ਦਿਨ ਬਿਨਾਂ ਦੱਸੇ ਰਾਜਵੀਰ ਅਮਰੀਕਾ ਤੋਂ ਵਾਪਸ ਇੰਡੀਆ ਆਉਂਦਾ ਤੇ ਵਾਪਸ ਆਉਂਦਾ ਉਹ ਸੋਚਦਾ ਕਿ ਮੈਂ ਪਹਿਲਾਂ ਆਪਣੇ ਰੈਸਟੋਰੈਂਟ ਵਿੱਚ ਹੀ ਜਾਵਾਂਗਾ। ਪਹਿਲਾਂ ਤਾਂ ਉਸਦੀ ਮਾਸੀ ਦਾ ਮੁੰਡਾ ਰੈਸਟੋਰੈਂਟ ਸਾਂਭਦਾ ਸੀ ਤਾਂ ਉਹ ਸਭ ਕੁਝ ਵਧੀਆ ਸਾਂਭ ਰਿਹਾ ਸੀ। ਹੁਣ ਉਹ ਸੋਚ ਰਿਹਾ ਸੀ ਕਿ ਮੇਰੀ ਘਰਵਾਲੀ ਰੈਸਟੋਰੈਂਟ ਦੀ ਦੇਖਭਾਲ ਕਰ ਰਹੀ ਹੈ, ਹੁਣ ਦੇਖਦਾ ਜਾ ਕੇ ਰੈਸਟੋਰੈਂਟ ਉਵੇਂ ਦਾ ਉਵੇਂ ਹੀ ਹੈ ਜਾਂ ਫਿਰ ਕਿਸੇ ਨੂੰ ਕੋਈ ਸ਼ਿਕਾਇਤ ਹੈ। ਜਦੋਂ ਏਅਰਪੋਰਟ ਤੋਂ ਸਿੱਧਾ ਰੈਸਟੋਰੈਂਟ ਵਿੱਚ ਆਉਂਦਾ ਤੇ ਰੈਸਟੋਰੈਂਟ ਦੇ ਵਿੱਚ ਆ ਕੇ ਜੋ ਉਹ ਮੰਜ਼ਰ ਦੇਖਦਾ, ਉਹ ਦੇਖ ਕੇ ਉਸਦੇ ਹੋਸ਼ ਉੱਡ ਜਾਂਦੇ ਨੇ। ਉਸਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਉਸਨੂੰ ਸਮਝ ਨਹੀਂ ਆਉਂਦਾ ਉਹ ਕਰੇ ਤੇ ਕੀ ਨਾ ਕਰੇ। ਰੈਸਟੋਰੈਂਟ ਦੇ ਰਸੋਈ ਘਰ ਵਿੱਚ ਉਸਦੀ ਮਾਂ ਖੜ੍ਹੀ ਸੀ। ਉਸਦੇ ਮੂਹਰੇ ਭਾਂਡਿਆਂ ਦਾ ਢੇਰ ਲੱਗਿਆ ਹੋਇਆ ਸੀ। ਉਹ ਭਾਂਡੇ ਮਾਂਜ ਰਹੀ ਹੁੰਦੀ ਹੈ। ਇਹ ਦੇਖ ਕੇ ਰਾਜਵੀਰ ਹੈਰਾਨ ਰਹਿ ਜਾਂਦਾ। ਭੱਜ ਕੇ ਆਪਣੀ ਮਾਂ ਦੇ ਕੋਲ ਆ ਜਾਂਦਾ ਤੇ ਰਾਜਵੀਰ ਦੀ ਮਾਂ ਰਾਜਵੀਰ ਨੂੰ ਦੇਖ ਕੇ ਰੋਣ ਲੱਗ ਜਾਂਦੀ ਹੈ। ਉੱਥੇ ਖੜ੍ਹਾ ਹੀ ਰਾਜਵੀਰ ਆਪਣੀ ਘਰਵਾਲੀ ਨੂੰ ਫੋਨ ਲਾਉਂਦਾ ਤੇ ਉਸਨੂੰ ਪੁੱਛਦਾ।
ਕਿ ਮਾਂ ਕਿੱਥੇ ਐ? ਤਾਂ ਉਹ ਕਹਿੰਦੀ ਹੈ, ਮਾਂ ਘਰੇ ਐ, ਆਰਾਮ ਕਰ ਰਹੀ ਐ। ਤਾਂ ਫਿਰ ਰਾਜਵੀਰ ਆਪਣੀ ਮਾਂ ਨੂੰ ਗੱਡੀ ਵਿੱਚ ਬਿਠਾਉਂਦਾ ਤੇ ਏਸੀ ਚਾਲੂ ਕਰਕੇ ਗੱਡੀ ਇੱਕ ਸੁੰਨਸਾਨ ਥਾਂ 'ਤੇ ਰੋਕ ਲੈਂਦਾ ਤੇ ਫਿਰ ਆਪਣੀ ਮਾਂ ਨੂੰ ਪੁੱਛਦਾ ਕਿ ਮਾਂ, ਤੇਰੇ ਨਾਲ ਇਹ ਸਭ ਕੁਝ ਕਿਵੇਂ ਹੋਇਆ? ਤਾਂ ਫਿਰ ਰਾਜਵੀਰ ਦੀ ਮਾਂ ਦੱਸਦੀ ਹੈ ਕਿ ਪੁੱਤ, ਜਦੋਂ ਦਾ ਤੂੰ ਗਿਆ ਉਸ ਤੋਂ ਬਾਅਦ ਮੇਰੀ ਨੂੰਹ ਮੇਰੇ 'ਤੇ ਬਹੁਤ ਅੱਤਿਆਚਾਰ ਕਰਦੀ ਹੈ। ਉਹ ਮੇਰੇ 'ਤੇ ਇੰਨੇ ਜ਼ਿਆਦਾ ਅੱਤਿਆਚਾਰ ਕਰਦੀ ਹੈ ਕਿ ਮੈਂ ਤੈਨੂੰ ਕਿਵੇਂ ਦੱਸਾਂ। ਮੇਰੇ ਕੋਲੋਂ ਪਹਿਲਾਂ ਤਾਂ ਘਰ ਦੇ ਸਾਰੇ ਕੰਮ ਕਰਵਾਉਂਦੀ ਸੀ, ਕੋਈ ਵੀ ਕੰਮ ਉਹ ਆਪ ਨਹੀਂ ਕਰਦੀ ਤੇ ਆਪ ਸਾਰਾ ਦਿਨ ਸੁੱਤੀ ਰਹਿੰਦੀ ਸੀ। ਸਵੇਰੇ ਮੈਂ 4 ਵਜੇ ਉੱਠਦੀ ਤੇ ਰਾਤ ਨੂੰ ਲੇਟ 10 ਵਜੇ ਸੌਂਦੀ ਸੀ। ਸਾਰਾ ਦਿਨ ਕੰਮ ਕਰਦੇ ਕਰਦੇ ਮੇਰੇ ਹੱਡ ਗੋਡੇ ਜਮਾਂ ਥੱਕ ਜਾਂਦੇ ਸੀ। ਮੇਰਾ ਬਜ਼ੁਰਗ ਸਰੀਰ ਹੁਣ ਇੰਨਾ ਕੰਮ ਨਹੀਂ ਕਰ ਸਕਦਾ, ਪਰ ਉਹ ਮੇਰੇ ਨਾਲ ਧੱਕਾ ਕਰਦੀ ਸੀ। ਜਦੋਂ ਮੈਂ ਮਾੜੀ ਮੋਟੀ ਬਿਮਾਰ ਵੀ ਹੋ ਜਾਂਦੀ ਸੀ ਤਾਂ ਫਿਰ ਮੈਨੂੰ ਦਵਾਈ ਵੀ ਨਹੀਂ ਦਵਾਉਂਦੀ ਸੀ। ਮੈਨੂੰ ਬੁਖਾਰ ਦੇ ਵਿੱਚ ਵੀ ਕੰਮ ਕਰਨਾ ਪੈਂਦਾ ਸੀ। ਕੰਮ ਵਾਸਤੇ ਉਹ ਮੇਰੇ 'ਤੇ ਬਹੁਤ ਜ਼ਿਆਦਾ ਅੱਤਿਆਚਾਰ ਕਰਦੀ ਸੀ। ਉਹ ਆਪਣੀਆਂ ਸਹੇਲੀਆਂ ਨੂੰ ਘਰ ਬੁਲਾ ਲੈਂਦੀ ਸੀ ਤੇ ਉਹਨਾਂ ਵਾਸਤੇ ਮੈਨੂੰ ਖਾਣਾ ਬਣਾਉਣਾ ਪੈਂਦਾ ਸੀ। ਮੈਂ ਸਾਰਿਆਂ ਦੇ ਲਈ ਖਾਣਾ ਬਣਾ ਕੇ ਦਿੰਦੀ ਤੇ ਮੈਨੂੰ ਆਪਦਾ ਖਾਣਾ ਵੀ ਆਪ ਹੀ ਬਣਾਉਣਾ ਪੈਂਦਾ, ਪਰ ਉਸ ਖਾਣੇ ਵਿੱਚੋਂ ਮੈਨੂੰ ਖਾਣ ਵਾਸਤੇ ਕੁਝ ਨਹੀਂ ਦਿੰਦੀ। ਮੈਨੂੰ ਕਹਿੰਦੀ ਸੀ ਕਿ ਤੂੰ ਆਪਣਾ ਖਾਣਾ ਅਲੱਗ ਤੋਂ ਬਣਾਇਆ ਕਰ। ਇਸ ਕਰਕੇ ਮੈਂ ਆਪਣਾ ਖਾਣਾ ਅਲੱਗ ਹੀ ਬਣਾਉਂਦੀ ਸੀ। ਪਹਿਲਾਂ ਮੈਂ ਉਹਨਾਂ ਦਾ ਖਾਣਾ ਬਣਾਉਂਦੀ, ਫਿਰ ਮੈਂ ਆਪਦਾ ਖਾਣਾ ਬਣਾਉਂਦੀ। ਤੇਰੀ ਘਰਵਾਲੀ ਨੇ ਮੇਰੇ 'ਤੇ ਪੁੱਤ ਬਹੁਤ ਜ਼ਿਆਦਾ ਜ਼ੁਲਮ ਕੀਤਾ। ਮੈਨੂੰ ਨਹੀਂ ਪਤਾ ਸੀ ਕਿ ਤੈਨੂੰ ਇਹ ਗੱਲ ਪਤਾ ਨਹੀਂ। ਮੈਂ ਤਾਂ ਸੋਚਿਆ ਸੀ ਤੂੰ ਵੀ ਉਸਦੇ ਨਾਲ ਮਿਲ ਗਿਆ, ਤੂੰ ਵੀ ਪੁੱਤ ਤੋਂ ਕਪੁੱਤ ਹੋ ਗਿਆ। ਤੈਨੂੰ ਆਪਣੀ ਮਾਂ ਦੀ ਇਹ ਹਾਲਤ ਨਹੀਂ ਦਿਸੀ। ਮੈਂ ਬਹੁਤ ਵਾਰ ਤੇਰੀ ਘਰਵਾਲੀ ਨੂੰ ਕਿਹਾ ਕਿ ਮੇਰੀ ਮੇਰੇ ਮੁੰਡੇ ਨਾਲ ਗੱਲ ਕਰਵਾ ਦੇ। ਪਰ ਉਹ ਮੇਰੀ ਕਦੇ ਵੀ ਗੱਲ ਨਹੀਂ ਕਰਵਾਉਂਦੀ ਸੀ। ਬਸ ਉਹ ਇਹ ਕਹਿ ਕੇ ਟਾਲ ਦਿੰਦੀ ਸੀ, ਤੇਰੇ ਮੁੰਡੇ ਨੂੰ ਮੈਂ ਸਭ ਕੁਝ ਦੱਸ ਦਿੱਤਾ। ਉਸਨੇ ਇਹ ਕਿਹਾ ਕਿ ਜੇ ਤੇਰੇ ਕੋਲੋਂ ਕੰਮ ਨਹੀਂ ਹੁੰਦਾ ਤਾਂ ਤੂੰ ਮੰਮੀ ਕੋਲੋਂ ਕੰਮ ਕਰਵਾ ਲਿਆ ਕਰ। ਇਹ ਸੁਣ ਕੇ ਮੈਂ ਹੈਰਾਨ ਰਹਿ ਜਾਂਦੀ ਸੀ ਕਿ ਮੇਰਾ ਪੁੱਤ ਇੱਦਾਂ ਕਿਵੇਂ ਕਹਿ ਸਕਦਾ, ਪਰ ਮੈਨੂੰ ਭਰੋਸਾ ਤਾਂ ਨਹੀਂ ਹੁੰਦਾ ਸੀ। ਪਰ ਮੈਂ ਮੰਨਣ ਤੋਂ ਸਿਵਾਏ ਕੁਝ ਕਰ ਵੀ ਨਹੀਂ ਸਕਦੀ ਸੀ। ਇੰਨਾ ਕਹਿ ਕੇ ਰਾਜਵੀਰ ਦੀ ਮਾਂ ਜ਼ੋਰ-ਜ਼ੋਰ ਨਾਲ ਧਾਹਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਤਾਂ ਰਾਜਵੀਰ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ। ਫਿਰ ਰਾਜਵੀਰ ਕਹਿੰਦਾ, ਮਾਂ, ਤੇਰੇ ਨਾਲ ਜੋ ਕੁਝ ਵੀ ਹੋਇਆ ਇਸ ਸਭ ਬਾਰੇ ਮੈਨੂੰ ਕੁਝ ਨਹੀਂ ਪਤਾ ਸੀ। ਉਸਨੇ ਤੇਰੀ ਮੇਰੇ ਨਾਲ ਕਦੇ ਵੀ ਗੱਲ ਨਹੀਂ ਕਰਵਾਈ। ਮੈਂ ਤਾਂ ਇਹੀ ਸੋਚ ਕੇ ਖੁਸ਼ ਸੀ ਕਿ ਮੇਰੀ ਘਰਵਾਲੀ ਕਿੰਨੀ ਚੰਗੀ ਹੈ ਜੋ ਮੇਰੀ ਮਾਂ ਦੇ ਨਾਲ ਰਹਿੰਦੀ ਹੈ ਤੇ ਉਸਦੀ ਦੇਖਭਾਲ ਕਰਦੀ ਹੈ। ਪਰ ਮੈਨੂੰ ਨਹੀਂ ਪਤਾ ਸੀ ਕਿ ਇੱਥੇ ਤਾਂ ਸਭ ਕੁਝ ਮੇਰੀਆਂ ਸੋਚਾਂ ਦੇ ਉਲਟ ਹੀ ਹੋ ਰਿਹਾ। ਉਹ ਤੇਰੇ ਨਾਲ ਇੰਨਾ ਜ਼ਿਆਦਾ ਜ਼ੁਲਮ ਕਰ ਰਹੀ ਹੈ। ਹੁਣ ਮੈਂ ਇਸ ਗੱਲ ਦਾ ਬਦਲਾ ਉਸ ਕੋਲੋਂ ਲੈ ਕੇ ਹੀ ਰਹਾਂਗਾ। ਮਾਂ, ਤੂੰ ਫਿਕਰ ਨਾ ਕਰ, ਹੁਣ ਤੇਰਾ ਪੁੱਤ ਆ ਗਿਆ। ਤੇਰਾ ਪੁੱਤ ਕਪੁੱਤ ਨਹੀਂ ਹੋਇਆ, ਬਸ ਉਹ ਥੋੜ੍ਹਾ ਜਿਹਾ ਅਣਜਾਣ ਸੀ ਤੇ ਇਹ ਮੇਰੀ ਵੀ ਗਲਤੀ ਹੈ ਕਿ ਮੈਂ ਤੁਹਾਡੀ ਸਾਰ ਨਹੀਂ ਲਈ। ਮੈਨੂੰ ਮਾਫ਼ ਕਰ ਦੇ ਮਾਂ। ਤਾਂ ਫਿਰ ਉਹ ਆਪਣੀ ਮਾਂ ਕੋਲੋਂ ਹੱਥ ਜੋੜ ਕੇ ਮਾਫ਼ੀ ਮੰਗਦਾ ਤੇ ਰੋਂਦੇ-ਰੋਂਦੇ ਆਪਣੀ ਮਾਂ ਨੂੰ ਗਲ ਨਾਲ ਲਾ ਲੈਂਦਾ। ਤਾਂ ਫਿਰ ਰਾਜਵੀਰ ਆਪਣੀ ਮਾਂ ਨੂੰ ਲੈ ਕੇ ਸਿੱਧਾ ਆਪਣੇ ਘਰ ਪਹੁੰਚ ਜਾਂਦਾ ਹੈ ਤੇ ਜਦੋਂ ਉਹ ਘਰ ਜਾ ਕੇ ਦੇਖਦਾ ਕਿ ਉਸਦੀ ਘਰਵਾਲੀ ਏਸੀ ਕਮਰੇ ਵਿੱਚ ਬੈਠੀ ਹੋਈ ਫੋਨ ਚਲਾ ਰਹੀ ਹੁੰਦੀ ਹੈ। ਜਿਵੇਂ ਹੀ ਉਸਨੇ ਰਾਜਵੀਰ ਤੇ ਉਸਦੀ ਮਾਂ ਨੂੰ ਇਕੱਠੇ ਵੇਖਿਆ ਤਾਂ ਉਹ ਇੱਕੋ ਦਮ ਹੈਰਾਨ ਹੋ ਕੇ ਉੱਠ ਖੜ੍ਹਦੀ ਹੈ ਤੇ ਕਹਿੰਦੀ ਹੈ, ਤੁਸੀਂ ਅਚਾਨਕ, ਮੈਨੂੰ ਦੱਸਿਆ ਨਹੀਂ? ਉਹ ਕਹਿੰਦਾ, ਆਇਆ ਤਾਂ ਮੈਂ ਤੈਨੂੰ ਸਰਪ੍ਰਾਈਜ਼ ਦੇਣ ਸੀ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਸੀ ਕਿ ਤੂੰ ਰੈਸਟੋਰੈਂਟ ਦੀ ਜ਼ਿੰਮੇਵਾਰੀ ਚੱਕ ਰਹੀ ਏਂ ਤੇ ਮੇਰੀ ਮਾਂ ਦੀ ਵੀ ਦੇਖਭਾਲ ਕਰ ਰਹੀ ਏਂ। ਪਰ ਮੈਨੂੰ ਇਹ ਨਹੀਂ ਸੀ ਪਤਾ ਤੂੰ ਇੱਥੇ ਕੀ ਕਰ ਰਹੀ ਏਂ। ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੀ ਬੁੱਢੀ ਮਾਂ ਤੋਂ ਭਾਂਡੇ ਮੰਜਵਾ ਰਹੀ ਏਂ? ਤਾਂ ਫਿਰ ਰਾਜਵੀਰ ਦੀ ਘਰਵਾਲੀ ਆਖਦੀ ਹੈ ਕਿ ਅਮਰੀਕਾ ਦੇ ਵਿੱਚ ਤਾਂ ਆਪਾਂ ਸਾਰੇ ਹੀ ਕੰਮ ਕਰਦੇ ਹਾਂ, ਜੇਕਰ ਮੰਮੀ ਜੀ ਭਾਂਡੇ ਮਾਂਜਣ ਲੱਗ ਗਏ ਤਾਂ ਕੀ ਹੋ ਗਿਆ। ਮੈਂ ਹੁਣ ਇੱਕ ਨੌਕਰ ਨੂੰ ਹਟਾ ਦਿੱਤਾ, ਜਿਹੜਾ ਕਿ ਮੈਂ ਭਾਂਡੇ ਮਾਂਜਣ ਵਾਸਤੇ ਰੱਖਿਆ ਸੀ। ਉਸ ਨੂੰ ਹਟਾ ਕੇ ਮੰਮੀ ਜੀ ਨੂੰ ਉਸਦੀ ਜਗ੍ਹਾ 'ਤੇ ਰੱਖ ਲਿਆ। ਹੁਣ ਮੰਮੀ ਜੀ ਸਾਰੇ ਭਾਂਡੇ ਸਾਫ਼ ਕਰਦੇ ਨੇ ਨਾ, ਇਸ ਵਿੱਚ ਕੀ ਗਲਤ ਹੈ? ਰਾਜਵੀਰ ਆਪਣੀ ਘਰਵਾਲੀ ਦੇ ਕੋਲ ਜਾ ਕੇ ਇੱਕ ਜ਼ੋਰਦਾਰ ਥੱਪੜ ਉਸਦੇ ਮੂੰਹ 'ਤੇ ਮਾਰਦਾ ਤੇ ਕਹਿੰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਮੰਮੀ ਜੀ ਦੀ ਇਹ ਉਮਰ ਕੰਮ ਕਰਨ ਦੀ ਹੈ, ਉਹ ਵੀ ਇੱਕ ਰੈਸਟੋਰੈਂਟ ਦੇ ਵਿੱਚ ਐਨੇ ਨੌਕਰ ਕਾਸ ਵਾਸਤੇ ਰੱਖੇ ਹਨ? ਜੇਕਰ ਮੰਮੀ ਤੋਂ ਹੀ ਕੰਮ ਕਰਵਾਉਣਾ ਹੁੰਦਾ ਤੇ ਨਾਲੇ ਇੱਕ ਗੱਲ ਹੋਰ, ਜੇਕਰ ਤੈਨੂੰ ਇੰਨਾ ਹੀ ਹੈ ਤਾਂ ਤੂੰ ਆਪਣੀ ਮਾਂ ਤੋਂ ਭਾਂਡੇ ਮੰਜਵਾ ਲੈਂਦੀ। ਜਦੋਂ ਇੰਨੀ ਗੱਲ ਰਾਜਵੀਰ ਦੀ ਘਰਵਾਲੀ ਸੁਣਦੀ ਹੈ ਤਾਂ ਉਸਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ, ਨਾ ਮੇਰੀ ਮਾਂ ਤੇਰੇ ਰੈਸਟੋਰੈਂਟ 'ਚ ਆ ਕੇ ਭਾਂਡੇ ਕਿਉਂ ਮਾਂਜੇ? ਤਾਂ ਫਿਰ ਰਾਜਵੀਰ ਕਹਿੰਦਾ ਕਿ ਮੇਰੀ ਮਾਂ ਤੋਂ ਭਾਂਡੇ ਕਿਉਂ ਮੰਜਵਾ ਰਹੀ ਹੈ? ਤਾਂ ਫਿਰ ਰਾਜਵੀਰ ਆਪਣੀ ਮਾਂ ਨੂੰ ਇੱਕ ਹੋਟਲ ਦੇ ਵਿੱਚ ਲੈ ਜਾਂਦਾ ਹੈ ਤੇ ਹੋਟਲ ਦੇ ਵਿੱਚ ਆਪਣੀ ਮਾਂ ਨੂੰ ਛੱਡ ਕੇ ਕਹਿੰਦਾ ਕਿ ਮਾਂ, ਹੁਣ ਤੂੰ ਦੇਖੀ ਚੱਲ ਮੈਂ ਕੀ ਕਰਦਾ। ਫਿਰ ਜਾ ਕੇ ਰਾਜਵੀਰ ਆਪਣਾ ਉਹ ਰੈਸਟੋਰੈਂਟ ਵੇਚ ਦਿੰਦਾ ਤੇ ਆਪਣੀ ਸਾਰੀ ਪ੍ਰਾਪਰਟੀ ਵੀ ਵੇਚ ਦਿੰਦਾ। ਉਸਨੇ ਉਹ ਆਪਦਾ ਘਰ ਵੀ ਵੇਚ ਦਿੱਤਾ ਸੀ। ਜਿੰਨੇ ਨਗਦ ਪੈਸੇ ਸੀ, ਸਾਰੇ ਰਾਜਵੀਰ ਲੈ ਲੈਂਦਾ। ਸਾਰਾ ਸਮਾਨ ਤੇ ਪੈਸੇ ਲੈ ਕੇ ਰਾਜਵੀਰ ਆਪਣੀ ਮਾਂ ਕੋਲ ਆ ਜਾਂਦਾ। ਸਾਰੇ ਪੈਸੇ ਤੇ ਆਪਣੀ ਮਾਂ ਨੂੰ ਨਾਲ ਲੈ ਕੇ ਰਾਜਵੀਰ ਅਮਰੀਕਾ ਚਲਾ ਜਾਂਦਾ। ਹੁਣ ਜਿਹੜੀ ਰਾਜਵੀਰ ਦੀ ਘਰਵਾਲੀ ਸੀ, ਉਹ ਇੰਡੀਆ ਦੇ ਵਿੱਚ ਇਕੱਲੀ ਰਹਿ ਗਈ, ਕਿਉਂਕਿ ਉਸਦੀ ਪਰਵਰਿਸ਼ ਅਮਰੀਕਾ ਵਿੱਚ ਹੋਈ ਸੀ। ਉਸਨੂੰ ਇੰਡੀਆ ਦੇ ਤੌਰ ਤਰੀਕੇ ਇੰਨੇ ਜ਼ਿਆਦਾ ਨਹੀਂ ਪਤਾ ਸੀ। ਉਹ ਤਾਂ ਇੱਥੇ ਰੈਸਟੋਰੈਂਟ ਨੂੰ ਮਾਲਕ ਬਣ ਕੇ ਸਾਂਭਦੀ ਸੀ। ਉਹ ਕੰਮ ਨਹੀਂ ਕਰ ਸਕਦੀ ਸੀ, ਪਰ ਹੁਣ ਉਸਦੇ ਅੱਗੇ ਇੱਕ ਮਜਬੂਰੀ ਸੀ। ਹੁਣ ਉਸਨੂੰ ਕੰਮ ਕਰਨਾ ਹੀ ਪੈਣਾ ਸੀ, ਕਿਉਂਕਿ ਉਸਦੇ ਕੋਲ ਖਾਣ ਨੂੰ ਕੁਝ ਵੀ ਨਹੀਂ ਸੀ। ਤੇ ਜਾਂਦਾ ਜਾਂਦਾ ਰਾਜਵੀਰ ਉਸਦਾ ਪਾਸਪੋਰਟ ਵੀ ਆਪਣੇ ਨਾਲ ਲੈ ਗਿਆ ਸੀ, ਤਾਂ ਕਿ ਉਹ ਕਦੇ ਵੀ ਅਮਰੀਕਾ ਨਾ ਆ ਸਕੇ। ਇਸੇ ਤਰ੍ਹਾਂ ਰਾਜਵੀਰ ਦੀ ਘਰਵਾਲੀ ਇੰਡੀਆ ਦੇ ਵਿੱਚ ਇਕੱਲੀ ਰਹਿ ਜਾਂਦੀ ਹੈ। ਜਦੋਂ ਉਸਦੇ ਕੋਲੋਂ ਸਾਰੇ ਪੈਸੇ ਖਤਮ ਹੋ ਜਾਂਦੇ ਆ ਤਾਂ ਫਿਰ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਵਾਸਤੇ ਮਜਬੂਰ ਹੋ ਜਾਂਦੀ ਹੈ। ਹੁਣ ਰਾਜਵੀਰ ਦੀ ਘਰਵਾਲੀ ਅਮਰੀਕਾ ਦੇ ਮਾਹੌਲ ਵਿੱਚ ਰਹੀ ਹੋਈ ਤੇ ਹੁਣ ਇੰਡੀਆ ਦੇ ਵਿੱਚ ਉਸਨੂੰ ਕੰਮ ਕਰਨਾ ਬਹੁਤ ਔਖਾ ਲੱਗਦਾ ਹੈ। ਉਹ ਸਾਰਾ ਦਿਨ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਤੇ ਉਸ ਕੰਮ ਦੇ ਜੋ ਉਸਨੂੰ ਪੈਸੇ ਮਿਲਦੇ ਨੇ, ਉਸ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੀ। ਹੁਣ ਰਾਜਵੀਰ ਦੀ ਘਰਵਾਲੀ ਨੂੰ ਸਮਝ ਆ ਚੁੱਕਿਆ ਕਿ ਕਿਸੇ ਦੀ ਮਾਂ ਨਾਲ ਇੰਨਾ ਮਾੜਾ ਸਲੂਕ ਨਹੀਂ ਕਰਨਾ ਚਾਹੀਦਾ। ਹੁਣ ਉਹ ਬਹੁਤ ਜ਼ਿਆਦਾ ਪਛਤਾ ਰਹੀ ਸੀ, ਕਿਉਂਕਿ ਉਸਦੀ ਜ਼ਿੰਦਗੀ ਨਰਕ ਤੋਂ ਵੀ ਬੱਤਰ ਹੋ ਚੁੱਕੀ ਸੀ। ਉਹ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੀ, ਮੇਰੀਆਂ ਭੁੱਲਾਂ ਤੇ ਗਲਤੀ ਦੀ ਮੈਨੂੰ ਮਾਫ਼ੀ ਦੇ ਦਿਓ। ਅੱਜ ਤੋਂ ਬਾਅਦ ਮੈਂ ਇੱਦਾਂ ਦੀ ਕੋਈ ਗਲਤੀ ਨਹੀਂ ਕਰਾਂਗੀ। ਮੈਂ ਵੱਡਿਆਂ ਦੀ ਇੱਜ਼ਤ ਕਰਾਂਗੀ ਤੇ ਉਹਨਾਂ ਨੂੰ ਸਨਮਾਨ ਦੇਵਾਂਗੀ। ਤਾਂ ਫਿਰ ਇਸੇ ਤਰ੍ਹਾਂ ਭਟਕਦੇ ਭਟਕਦੇ ਉਹ ਇੱਕ ਦਿਨ ਰਾਜਵੀਰ ਨੂੰ ਫੋਨ ਲਾ ਲੈਂਦੀ ਹੈ ਤੇ ਰਾਜਵੀਰ ਅੱਗੋਂ ਉਸਦਾ ਫੋਨ ਕੱਟ ਦਿੰਦਾ ਹੈ। ਫਿਰ ਉਹ ਬਾਰ-ਬਾਰ ਰਾਜਵੀਰ ਨੂੰ ਫੋਨ ਕਰਦੀ ਰਹਿੰਦੀ ਹੈ, ਪਰ ਰਾਜਵੀਰ ਫੋਨ ਨਹੀਂ ਚੱਕਦਾ।
ਤੇ ਰਾਜਵੀਰ ਦੀ ਮਾਂ ਉਸ ਦਾ ਫੋਨ ਚੱਕ ਲੈਂਦੀ ਹੈ। ਤਾਂ ਫਿਰ ਉਹ ਰੋ-ਰੋ ਕੇ ਰਾਜਵੀਰ ਦੀ ਮਾਂ ਨੂੰ ਆਪਣੀ ਸਾਰੀ ਕਹਾਣੀ ਦੱਸਦੀ ਹੈ ਤੇ ਨਾਲੇ ਉਸ ਕੋਲੋਂ ਮਾਫੀ ਮੰਗਦੀ ਹੈ। ਕਹਿੰਦੀ ਹੈ, ਮੰਮੀ ਜੀ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਤੁਹਾਡੇ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਮੈਨੂੰ ਇੰਨੀ ਵੱਡੀ ਸਜ਼ਾ ਨਾ ਦਿਓ, ਮੇਰੀ ਪਹਿਲੀ ਗਲਤੀ ਸੀ, ਇਸ ਕਰਕੇ ਮੈਨੂੰ ਮਾਫ ਕਰ ਦਿਓ, ਮੈਨੂੰ ਸਿਰਫ ਇੱਕ ਮੌਕਾ ਹੋਰ ਦੇ ਦਿਓ। ਤਾਂ ਰਾਜਵੀਰ ਦੀ ਮਾਂ ਰਾਜਵੀਰ ਨੂੰ ਸਮਝਾਉਂਦੀ ਹੈ ਕਿ ਆਪਾਂ ਨੂੰ ਤੇਰੀ ਘਰਵਾਲੀ ਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ, ਉਸ ਨੂੰ ਇੱਥੇ ਬੁਲਾ ਲੈਣਾ ਚਾਹੀਦਾ। ਰਾਜਵੀਰ ਪਹਿਲਾਂ ਤਾਂ ਆਪਣੀ ਮਾਂ ਦੀ ਇਹ ਗੱਲ ਨਹੀਂ ਮੰਨਦਾ ਤੇ ਫਿਰ ਜਦੋਂ ਉਸਦੀ ਮਾਂ ਜ਼ਿਆਦਾ ਹੀ ਦਬਾਅ ਪਾ ਕੇ ਰਾਜਵੀਰ ਨੂੰ ਕਹਿੰਦੀ ਹੈ, ਤਾਂ ਰਾਜਵੀਰ ਉਸਦੀ ਗੱਲ ਮੰਨ ਜਾਂਦਾ। ਤਾਂ ਫਿਰ ਉਹ ਅਮਰੀਕਾ ਤੋਂ ਇੰਡੀਆ ਆਉਂਦਾ ਤੇ ਇੰਡੀਆ ਆ ਕੇ ਆਪਣੀ ਘਰਵਾਲੀ ਨੂੰ ਮਿਲਦਾ ਤੇ ਉਸਦੀ ਘਰਵਾਲੀ ਉਸਦੇ ਪੈਰਾਂ ਵਿੱਚ ਡਿੱਗ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਰਾਜਵੀਰ ਕੋਲੋਂ ਮਾਫੀ ਮੰਗਦੀ ਹੈ। ਕਹਿੰਦੀ ਹੈ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਮਾਫ ਕਰ ਦਿਓ। ਤਾਂ ਫਿਰ ਰਾਜਵੀਰ ਉਸਨੂੰ ਆਪਣੇ ਨਾਲ ਅਮਰੀਕਾ ਲੈ ਜਾਂਦਾ ਹੈ। ਅਮਰੀਕਾ ਜਾ ਕੇ ਰਾਜਵੀਰ ਦੀ ਘਰਵਾਲੀ ਆਪਣੀ ਸੱਸ ਦੇ ਪੈਰਾਂ ਵਿੱਚ ਡਿੱਗ ਜਾਂਦੀ ਹੈ ਤੇ ਰੋ ਰੋ ਕੇ ਉਸ ਕੋਲੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ, ਮਾਂ, ਅੱਜ ਤੋਂ ਬਾਅਦ ਮੇਰੇ ਵੱਲੋਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਤੁਸੀਂ ਜੋ ਕਹੋਗੇ ਮੈਂ ਉੱਦਾਂ ਹੀ ਕਰਾਂਗੀ। ਤੁਸੀਂ ਦੇਖਿਓ ਮੈਂ ਤੁਹਾਡੀ ਕਿੰਨੀ ਸੇਵਾ ਕਰਾਂਗੀ। ਹੁਣ ਮੈਨੂੰ ਸਭ ਕੁਝ ਸਮਝ ਆ ਚੁੱਕਿਆ, ਅੱਜ ਤੋਂ ਬਾਅਦ ਮੇਰੇ ਕੋਲੋਂ ਕੋਈ ਗਲਤੀ ਨਹੀਂ ਹੋਵੇਗੀ। ਰਾਜਵੀਰ ਦੀ ਘਰਵਾਲੀ ਹੁਣ ਅਮਰੀਕਾ ਪਹੁੰਚ ਗਈ ਸੀ। ਰਾਜਵੀਰ ਦੀ ਘਰਵਾਲੀ ਤੇ ਰਾਜਵੀਰ ਦੀ ਮਾਂ ਹੁਣ ਰਾਜਵੀਰ ਦੇ ਕੋਲ ਹੀ ਰਹਿੰਦੇ ਤੇ ਰਾਜਵੀਰ ਬਹੁਤ ਜ਼ਿਆਦਾ ਖੁਸ਼ ਸੀ। ਪਰ ਰਾਜਵੀਰ ਆਪਣੇ ਸੁਪਨੇ ਨੂੰ ਐਵੇਂ ਨਹੀਂ ਛੱਡ ਸਕਦਾ। ਉਸਨੇ ਰੈਸਟੋਰੈਂਟ ਆਪਣੀ ਘਰਵਾਲੀ ਕਰਕੇ ਹੀ ਵੇਚਿਆ। ਤਾਂ ਫਿਰ ਰਾਜਵੀਰ ਵਾਪਿਸ ਇੰਡੀਆ ਆਉਂਦਾ ਤੇ ਉਸੇ ਰੈਸਟੋਰੈਂਟ ਦੇ ਮਾਲਕ ਨਾਲ ਆ ਕੇ ਗੱਲ ਕਰਦਾ ਤੇ ਉਸ ਨੂੰ ਚੰਗੇ ਰੇਟਾਂ 'ਤੇ ਵਾਪਸ ਖਰੀਦਣ ਨੂੰ ਤਿਆਰ ਹੋ ਜਾਂਦਾ। ਤਾਂ ਫਿਰ ਰੈਸਟੋਰੈਂਟ ਦਾ ਮਾਲਕ ਵੀ ਰੈਸਟੋਰੈਂਟ ਨੂੰ ਵੇਚਣ ਵਾਸਤੇ ਮੰਨ ਜਾਂਦਾ ਤੇ ਰਾਜਵੀਰ ਉਸ ਰੈਸਟੋਰੈਂਟ ਨੂੰ ਵਧੀਆ ਰੇਟਾਂ 'ਤੇ ਖਰੀਦ ਲੈਂਦਾ। ਫਿਰ ਉਹ ਆਪਣੀ ਘਰਵਾਲੀ ਨਾਲ ਮਿਲ ਕੇ ਉਸ ਰੈਸਟੋਰੈਂਟ ਨੂੰ ਸੰਭਾਲਦਾ ਤੇ ਰਾਜਵੀਰ ਦੀ ਮਾਂ ਘਰ ਰਹਿ ਕੇ ਆਰਾਮ ਕਰਦੀ ਹੈ। ਰਾਜਵੀਰ ਨੇ ਉਸ ਵਾਸਤੇ ਇੱਕ ਨੌਕਰ ਰੱਖ ਦਿੱਤਾ ਸੀ ਤੇ ਰਾਜਵੀਰ ਦੀ ਘਰਵਾਲੀ ਵੀ ਆਪਣੀ ਸੱਸ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ। ਇਸੇ ਤਰ੍ਹਾਂ ਹੁਣ ਰਾਜਵੀਰ ਦਾ ਸੁਪਨਾ ਵੀ ਪੂਰਾ ਹੋ ਗਿਆ ਤੇ ਉਹਨਾਂ ਦੀ ਕਮਾਈ ਵੀ ਵਧੀਆ ਹੋ ਰਹੀ ਸੀ। ਸਾਰਾ ਪਰਿਵਾਰ ਹਾਸੀ ਖੁਸ਼ੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ।